Punjab Diary ਨਾਲ।
ਮੈਂ ਇਹ ਸੋਚਿਆ ਕਿ ਇਹ ਮੈਡਲ ਸਾਨੂੰ ਵਾਪਸ ਕੀਤੇ ਜਾਣ, ਕਿਉਂਕਿ ਅਸੀਂ ਸਾਡੀ ਜੰਗੀ ਵਿਧਵਾਵਾਂ ਹੈ, ਸਾਡੇ ਜਿਹੜੇ ਕਾਰਗਿਲ ਦੇ ਹੀਰੋ ਹੈ, ਉਹਨਾਂ ਦਾ ਅਪਮਾਨ ਮੈਂ ਨਹੀਂ ਸਕਦਾ। ਸਾਨੂੰ ਇਹ ਲੱਗਦਾ ਕਿ ਸਾਨੂੰ ਸਨਮਾਨਿਤ ਨਹੀਂ ਕੀਤਾ ਗਿਆ, ਇਹ ਸਾਨੂੰ ਅਪਮਾਨਿਤ ਕੀਤਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਕਿ ਕਿਹਨੂੰ ਮਿਲਣਾ ਨਹੀਂ ਮਿਲਣਾ, ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ। ਅੱਠ ਵੱਜ ਕੇ ਪੰਤਾਲੀ ਮਿੰਟ ਦੇ ਉੱਪਰ ਏਡੀਸੀ ਡਿਵੈਲਪਮੈਂਟ ਵੱਲੋਂ ਸਾਨੂੰ ਇਹ ਮੈਡਲ ਦਿੱਤੇ ਗਏ, ਜੋ ਕਿ ਬਿਲਕੁਲ ਪ੍ਰੋਟੋਕਾਲ ਦੇ ਉਲਟ ਹੈ। ਸਾਡੇ ਕਾਰਗਿਲ ਵਾਰ ਹੀਰੋ ਤੇ ਕਾਰਗਿਲ ਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਹੈ, ਉਹਨਾਂ ਦੇ ਨਾਂ ਵੀ ਅਨਾਉਂਸਮੈਂਟ ਕੀਤੇ ਗਏ। ਚੀਫ ਮਿਨਿਸਟਰ ਸਾਹਿਬ ਆਪਣੀ ਸਟੇਜ ਤੋਂ ਉੱਠ ਕੇ ਵੀ ਆਏ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਾਰਗਿਲ ਜੰਗ ਦੇ ਹੀਰੋ ਕੇਵਲ ਸਿੰਘ ਢਿੱਲੋਂ, ਜਿਹੜੇ Faridkot ਜ਼ਿਲ੍ਹੇ ਨਾਲ ਸੰਬੰਧਿਤ ਆ, ਤੇ ਉਹਨਾਂ ਨੇ ਭਗਵੰਤ ਮਾਨ ਵੱਲੋਂ ਉਹਨਾਂ ਨੂੰ ਪੰਦਰਾਂ ਅਗਸਤ ਦੇ ਰਾਜ ਪੱਧਰੇ ਸਮਾਗਮ ਵਿੱਚ ਦਿੱਤਾ ਗਿਆ ਸਨਮਾਨ ਇਸ ਕਰਕੇ ਡਾਕ ਰਾਹੀਂ ਵਾਪਸ ਭੇਜ ਦਿੱਤਾ ਕਿਉਂਕਿ ਉਸਨੇ ਇਸ ਸਨਮਾਨ ਨੂੰ ਆਪਣਾ ਅਪਮਾਨ ਸਮਝਿਆ। ਕੇਵਲ ਸਿੰਘ ਢਿੱਲੋਂ ਨੇ ਇੱਕ ਪੱਤਰ ਲਿਖ ਕੇ ਡਿਪਟੀ ਕਮਿਸ਼ਨਰ Faridkot ਨੂੰ ਭੇਜਿਆ ਤੇ ਨਾਲ ਜਿਹੜਾ ਸਨਮਾਨ ਦਿੱਤਾ ਸੀ ਪੰਦਰਾਂ ਅਗਸਤ ਤੇ ਉਹ ਵਾਪਸ ਕਰ ਦਿੱਤਾ ਹੈ। ਤੁਹਾਨੂੰ ਇੱਕ ਅਨਾਉਂਸਮੈਂਟ ਸੁਣਾਉਣੇ ਆ ਜਿਹੜੀ ਪੰਦਰਾਂ ਅਗਸਤ ਨੂੰ ਨਹਿਰੂ ਸਟੇਡੀਅਮ ਦੇ ਵਿੱਚ ਕੀਤੀ ਗਈ ਸੀ।
ਵਾਰੰਟ ਅਫਸਰ ਕ੍ਰਿਸ਼ਨ ਸਿੰਘ ਢਿੱਲੋਂ ਕਾਰਗਿਲ ਯੁੱਧ ਦੌਰਾਨ ਜੰਮੂ ਕਸ਼ਮੀਰ ਦੇ ਦਰਾਸ ਸੈਕਟਰ ਵਿੱਚ ਤੈਨਾਤੀ ਸਮੇਂ ਮਈ ਤੋਂ ਜੁਲਾਈ ਉੱਨੀ ਸੌ ਨੜਿਨਵੇਂ ਦੌਰਾਨ ਫਲਾਈਟ ਇੰਜੀਨੀਅਰ ਦੇ ਤੌਰ ਤੇ ਤੈਨਾਤੀ ਸਮੇਂ ਆਪਰੇਸ਼ਨ ਸਫੈਦ ਸਾਗਰ ਵਿੱਚ ਆਪਣੀ ਕਾਰਜ ਕੁਸ਼ਲਤਾ, ਵਿਸ਼ਵਾਸ ਅਤੇ ਉਤਸ਼ਾਹ ਨਾਲ ਪ੍ਰਦਰਸ਼ਨ ਕੀਤਾ, ਜਿਸ ਕਰਕੇ ਆਪ ਨੂੰ ਵਾਯੂ ਮੈਡਲ ਸੈਨਾ ਨਿਵਾਜਿਆ ਗਿਆ।
ਤੇ ਹੁਣ ਮਿਲਦੇ ਹਾਂ ਇਸ ਵਾਰ ਹੀਰੋ, ਕਾਰਗਿਲ ਦੇ ਵਾਰ ਹੀਰੋ ਕੇਵਲ ਸਿੰਘ ਢਿੱਲੋਂ ਨਾਲ, ਜਿਨ੍ਹਾਂ ਦੇ ਬਾਰੇ ਇਹ ਅਨਾਉਂਸਮੈਂਟ ਕੀਤੀ ਗਈ ਸੀ ਤੇ ਉਹਨਾਂ ਨੂੰ ਮੈਡਲ ਤੇ ਸਨਮਾਨ ਦੇਣਾ ਸੀ, ਤੇ ਹੁਣ ਉਹਨਾਂ ਨੇ ਜਿਹੜਾ ਇਹ ਸਨਮਾਨ ਦਿੱਤਾ ਗਿਆ ਸੀ ਉਹ ਡਾਕ ਦੇ ਰਾਹੀਂ ਰੋਸ ਵਜੋਂ ਵਾਪਸ ਭੇਜਤਾ ਹੈ। ਕੀ ਇਹ ਸਾਰਾ ਮਾਮਲਾ, ਆਓ ਦੱਸਦੇ ਹਾਂ। Punjab Diary ਦੇ ਨਾਲ ਗੱਲਬਾਤ ਕਰਦਿਆਂ ਸਰਦਾਰ ਢਿੱਲੋਂ ਨੇ ਦੱਸਿਆ ਕਿ ਉਹਨਾਂ ਸਮੇਤ ਸੱਤ ਹੋਰ ਵਿਅਕਤੀਆਂ, ਜਿਨ੍ਹਾਂ ਵਿੱਚ ਕੁਝ ਜੰਗੀ ਹੀਰੋ ਸੀ ਤੇ ਕੁਝ ਜੰਗੀ ਵਿਧਵਾਵਾਂ ਸੀ, ਉਹਨਾਂ ਨੂੰ ਵੀ ਸੱਦਿਆ ਗਿਆ ਸੀ। ਤੇ ਪਹਿਲਾਂ ਤਾਂ ਉਹਨਾਂ ਨੂੰ ਸਟੇਡੀਅਮ ਦੇ ਵਿੱਚ, Faridkot ਸਟੇਡੀਅਮ ਦੇ ਵਿੱਚ ਦਾਖਲ ਹੋਣ ਵੇਲੇ ਹੀ ਕਾਫੀ ਖੱਜਲ ਖੁਆਰ ਕੀਤਾ ਗਿਆ, ਪੰਦਰਾਂ ਮਿੰਟ ਦੇ ਕਰੀਬ ਰੋਕੀ ਰੱਖਿਆ। ਤੇ ਉਸ ਤੋਂ ਬਾਅਦ ਜਦੋਂ ਹੀ ਉਹ ਅੰਦਰ ਪਹੁੰਚੇ ਤਾਂ Faridkot ਦੇ ਏਡੀਸੀ ਨੇ ਉਹਨਾਂ ਨੂੰ ਜਿਹੜਾ ਸਨਮਾਨ ਮੁੱਖ ਮੰਤਰੀ ਨੇ ਦੇਣਾ ਸੀ ਉਹ ਉਹਨਾਂ ਨੂੰ ਉਸੇ ਵੇਲੇ ਹੀ ਫੜਾ ਦਿੱਤਾ, ਜਦੋਂ ਕਿ ਮੁੱਖ ਮੰਤਰੀ ਹਾਲੇ ਉਸ ਵੇਲੇ ਸਮਾਗਮ ਵਿੱਚ ਪਹੁੰਚੇ ਹੀ ਨਹੀਂ ਸੀ। ਉਸ ਤੋਂ ਬਾਅਦ ਜਦੋਂ ਮੁੱਖ ਮੰਤਰੀ ਪਹੁੰਚੇ ਤੇ ਸਨਮਾਨ ਸਮਾਰੋਹ ਹੋਣ ਲੱਗਾ ਤਾਂ ਮਾਈਕ ਤੇ ਜਿਹੜੇ ਸਟੇਜ ਸੈਕਟਰੀ ਸੀ ਉਹਨਾਂ ਨੇ ਕੇਵਲ ਸਿੰਘ ਢਿੱਲੋਂ ਸਮੇਤ ਬਾਕੀਆਂ ਦਾ ਐਲਾਨ ਕੀਤਾ ਤੇ ਕਿਹਾ ਕਿ ਭਗਵੰਤ ਮਾਨ ਉਹਨਾਂ ਨੂੰ ਮਿਲਣਗੇ। ਪਰ ਜਦੋਂ ਉਹ ਮਿਲਣ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪ੍ਰਬੰਧਾਂ ਦੀ ਘਾਟ ਕਾਰਨ ਉਹਨਾਂ ਦੇ ਦੱਸਣ ਅਨੁਸਾਰ ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਉਹਨਾਂ ਨੇ ਇਸ ਗੱਲ ਦਾ ਜ਼ਿਲ੍ਹਾ ਸੈਨਿਕ ਭਲਾਈ ਅਫਸਰ ਕੋਲ ਰੋਸ ਵੀ ਪ੍ਰਗਟਾਇਆ, ਪਰ ਉਹਨਾਂ ਨੇ ਕਿਹਾ ਕਿ ਉਹ ਇਸ ਮਾਮਲੇ ਵਿੱਚ ਤੁਹਾਡੀ ਮਦਦ ਨਹੀਂ ਕਰ ਸਕਣਗੇ। ਤੇ ਇਸ ਸਾਰੇ ਕੁਝ ਦੇ ਵਿੱਚ ਉਹਨਾਂ ਮਹਿਸੂਸ ਕੀਤਾ ਕਿ ਇਹ ਸਾਰਾ ਕੁਝ ਪ੍ਰਬੰਧਾਂ ਦੀ ਘਾਟ ਕਰਕੇ ਹੋਇਆ ਤੇ ਇਹ ਸਨਮਾਨ ਨਹੀਂ ਬਲਕਿ ਅਪਮਾਨ ਆ। ਇਸ ਕਰਕੇ ਉਹਨਾਂ ਨੇ ਆਪਣਾ ਸਨਮਾਨ ਆ ਜਿਹੜਾ ਉਹ ਡਾਕ ਰਾਹੀਂ ਜ਼ਿਲ੍ਹੇ ਦੀ ਡਿਪਟੀ ਕਮਿਸ਼ਨਰ Faridkot ਨੂੰ ਵਾਪਸ ਭੇਜ ਦਿੱਤਾ ਹੈ।
ਕਰਾਉਣੀ ਹੈ, ਇੰਡਸਟਰੀ ਨੂੰ ਬਿਜਲੀ ਮੁਹੱਈਆ ਕਰਾਉਣੀ ਹੈ।
ਜਦੋਂ ਮੈਨੂੰ ਬੁਲਾਇਆ ਗਿਆ ਹੈ, ਮੰਚ ਤੋਂ ਮੇਰਾ ਨਾਮ ਬੋਲਿਆ ਗਿਆ ਹੈ ਔਰ ਚੀਫ minister ਸਾਡੇ ਕੋਲੇ ਆ ਕੇ ਖੜੇ ਹੁੰਦੇ ਨੇ।
ਇਹ P S P C L ਦੀ ਝਾਕੀ, ਛੇ ਸੌ ਯੂਨਿਟ ਜਿਹੜੀ ਮੁਫਤ ਬਿਜਲੀ, ਤੇ ਕਿਸਾਨਾਂ ਨੂੰ ਮੁੱਖ ਮੰਤਰੀ ਜੀ ਨੇ ਦੱਸਿਆ ਵੀ ਅੱਠ ਤੋਂ ਦਸ ਘੰਟੇ ਦਿਨ ਵਿੱਚ, ਰਾਤ ਵਿੱਚ ਨਹੀਂ, ਦਿਨ ਵਿੱਚ ਨਿਰਵਿਘਨ ਬਿਜਲੀ।
ਮੇਰਾ ਬੇਟਾ ਕਰਨਲ ਹੈ, ਮੇਰਾ ਬੇਟਾ ਇੱਕ ਲੜਾਈ ਵਾਲਾ ਫਾਈਟਰ ਪਾਇਲਟ ਹੈ। ਮੈਂ ਪੂਰਾ ਬਲੱਡ ਇਸ ਦੇਸ਼ ਨੂੰ ਦੇਤਾ। ਇਹ ਬਲੱਡ ਦੇਣ ਦੇ ਬਾਅਦ ਵੀ ਸਾਨੂੰ ਆਹ ਟ੍ਰੀਟਮੈਂਟ ਮਿਲ ਰਹੀ ਹੈ, ਰੋਂਗ ਥਿੰਗ।
ਇਹ ਡਿਪਾਰਟਮੈਂਟ ਜ਼ੋਰਦਾਰ, ਇਹਨਾਂ ਲਈ ਤਾੜੀਆਂ ਲਾਈਆਂ ਜਾਣ।
ਤੁਸੀਂ ਕੀ ਮਿਲ ਕੇ ਕੀ
ਜ਼ੀਰੋ ਬਿੱਲ, ਅੱਸੀ ਪਰਸੈਂਟ ਸੱਤਰ ਪਰਸੈਂਟ ਪਰਿਵਾਰਾਂ ਦੇ ਜ਼ੀਰੋ ਬਿੱਲ ਆ ਰਹੇ ਨੇ।
ਮਿਲਣਾ ਚਾਹੁੰਦੇ ਸਾਨੂੰ, ਸਾਨੂੰ ਜਦੋਂ ਬੁਲਾਇਆ ਮਿਲਣਾ ਚਾਹੀਦਾ ਕਿ ਨਹੀਂ ਚਾਹੀਦਾ? ਫਿਰ
ਹਰੇਕ ਪਰਿਵਾਰ P S P C L ਜਿਹੜਾ ਹੈਗਾ ਸਾਡੀ ਤਰੱਕੀ ਦਾ ਧੁਰਾ ਹੈ, ਚਾਹੇ
ਹੁਣ ਮਿਲਣ ਦੀ ਇਜਾਜ਼ਤ, ਤੁਹਾਨੂੰ ਇਜਾਜ਼ਤ ਨਹੀਂ ਮਿਲੀ ਜੀ ਮਿਲਣ ਉਹਨਾਂ ਨੂੰ?
ਜਦੋਂ ਅਸੀਂ ਆ ਦੂਜੇ ਬੰਦੇ ਮੂਹਰੇ ਹੋ ਗਏ, ਸਾਡਾ ਨਾਮ ਬੋਲਿਆ ਗਿਆ।
ਖੇਤੀਬਾੜੀ ਆ, ਚਾਹੇ ਇੰਡਸਟਰੀ ਆ।
ਯਾਰ, ਕੋਈ ਸਿਸਟਮ ਹੋਣਾ ਚਾਹੀਦਾ, ਐਡਮਿਨਿਸਟ੍ਰੇਸ਼ਨ ਕਾਹਦੇ ਵਾਸਤੇ ਹੈ?
ਇੱਕ ਥਰਮਲ ਪਲਾਂਟ ਗੋਇੰਦਵਾਲ ਸਾਹਿਬ ਮੁੱਖ ਮੰਤਰੀ ਜੀ ਨੇ ਖਰੀਦਿਆ।
ਤੁਹਾਡਾ ਕਹਿਣ ਦਾ ਮਤਲਬ ਆਜ਼ਾਦੀ ਘੁਲਾਟੀਆਂ ਨੂੰ ਉਹਨਾਂ ਪ੍ਰੋਪਰ ਜਿਹੜੀ
ਪ੍ਰਾਈਵੇਟ ਸੈਕਟਰ ਤੋਂ ਪਹਿਲੀ ਵਾਰ ਇੱਕ
ਟ੍ਰੀਟਮੈਂਟ ਨਹੀਂ ਮਿਲੀ।
ਮਿਲਣੇ।
ਥਰਮਲ ਪਲਾਂਟ ਖਰੀਦਿਆ ਗਿਆ। ਮੁੱਖ ਮੰਤਰੀ ਜੀ ਵਧਾਈ ਦੇ ਪਾਤਰ ਨੇ।
ਇਹ ਐਡਮਿਨਿਸਟ੍ਰੇਸ਼ਨ ਫੇਲਿਅਰ ਹੈ, ਟੋਟਲ ਐਡਮਿਨਿਸਟ੍ਰੇਸ਼ਨ ਦਾ ਗਲਤੀ ਹੈ।
ਅਗਲੀ ਝਾਕੀ ਖੇਡ ਵਿਭਾਗ ਦੀ ਹੈ।
ਮੈਂ ਉੱਨੀ ਸੌ ਅੱਸੀ ਤੋਂ ਲੈ ਕੇ ਦੋ ਹਜ਼ਾਰ ਤੱਕ ਵੀਹ ਸਾਲ ਇੰਡੀਅਨ ਏਅਰ ਫੋਰਸ ਦੇ ਵਿੱਚ ਨੌਕਰੀ ਕੀਤੀ। ਉਸ ਤੋਂ ਬਾਅਦ ਮੈਨੂੰ cabinet secretariat, prime minister office ਦੇ ਵਿੱਚ ਨੌਕਰੀ ਮਿਲ ਗਈ ਤੇ ਇੱਕੀ ਸਾਲ ਮੈਂ ਉੱਥੇ ਕੀਤੀ ਤੇ ਹੁਣ ਮੈਂ ਤੀਹ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਰਿਟਾਇਰ ਹੋ ਕੇ ਪਿੰਡ ਦੇ ਵਿੱਚ ਹੀ ਰਹਿ ਰਿਹਾ। ਮੇਰਾ ਵੱਡਾ ਬੇਟਾ ਲੈਫਟੀਨੈਂਟ ਕਰਨਲ ਹੈ, ਹੈਲੀਕਾਪਟਰ ਪਾਇਲਟ ਹੈ। ਛੋਟਾ ਬੇਟਾ ਏਅਰ ਫੋਰਸ ਦੇ ਵਿੱਚ ਫਾਈਟਰ ਪਾਇਲਟ ਹੈ। ਉਸ ਤੋਂ ਬਾਅਦ ਮੈਨੂੰ ਇਸ ਵਾਰੀ ਜ਼ਿਲ੍ਹਾ ਸੈਨਿਕ ਭਲਾਈ ਦਫ਼ਤਰ ਤੋਂ ਫੋਨ ਆਇਆ ਕਿ ਤੁਹਾਨੂੰ ਮੁੱਖ ਮੰਤਰੀ ਵੱਲੋਂ ਸਨਮਾਨਿਤ ਕੀਤਾ ਜਾਏਗਾ। ਮੈਨੂੰ ਡੀਸੀ ਆਫਿਸ Faridkot ਤੋਂ ਇਨਵੀਟੇਸ਼ਨ ਵੀ ਆਇਆ ਤੇ ਮੈਂ ਇਹਨੂੰ ਕਿਹਾ ਸੀ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਤੁਸੀਂ ਪਹੁੰਚ ਜਿਓ ਪੰਦਰਾਂ ਅਗਸਤ ਵਾਲੇ ਦਿਨ। ਅਸੀਂ ਸੱਤ ਵੱਜ ਕੇ ਪੰਤਾਲੀ ਮਿੰਟ ਤੇ ਪਹੁੰਚੇ ਗੇਟ ਨੰਬਰ ਤਿੰਨ ਤੇ ਨਹਿਰੂ ਸਟੇਡੀਅਮ ਤੇ। ਉੱਥੇ ਸਾਨੂੰ ਪੰਦਰਾਂ ਮਿੰਟ ਉਡੀਕਣਾ ਪਿਆ। ਕਹਿੰਦੇ ਵੀ ਸਾਡੇ ਤੁਹਾਡੇ ਜ਼ਰੂਰੀ ਕਾਗਜ਼ਾਤ ਨਹੀਂ ਆਏ, ਕੋਈ ਲਿਸਟਾਂ ਨਹੀਂ ਆਈਆਂ। ਉਸ ਤੋਂ ਬਾਅਦ ਸਾਨੂੰ ਅੰਦਰ ਜਾਣ ਦਿੱਤਾ ਗਿਆ। ਅਸੀਂ ਸਾਢੇ ਅੱਠ ਤੇ ਕਰੀਬ ਕਰੀਬ ਬਿਲਕੁਲ ਸੀਟਾਂ ਤੇ ਬੈਠ ਗਏ ਸੀ। ਅੱਠ ਵੱਜ ਕੇ ਪੰਤਾਲੀ ਮਿੰਟ ਦੇ ਉੱਪਰ ਏਡੀਸੀ ਡਿਵੈਲਪਮੈਂਟ ਵੱਲੋਂ ਸਾਨੂੰ ਇਹ ਮੈਡਲ ਦਿੱਤੇ ਗਏ, ਜੋ ਕਿ ਬਿਲਕੁਲ ਪ੍ਰੋਟੋਕਾਲ ਦੇ ਉਲਟ ਹੈ, ਜਦੋਂ ਕਿ ਸਾਨੂੰ ਦੱਸਿਆ ਗਿਆ ਸੀਗਾ ਕਿ ਤੁਹਾਨੂੰ ਸੀਐਮ ਵੱਲੋਂ ਸਨਮਾਨਿਤ ਕੀਤਾ ਜਾਏਗਾ। ਸਾਡੇ ਕਾਰਗਿਲ ਵਾਰ ਹੀਰੋ ਤੇ ਕਾਰਗਿਲ ਦੀਆਂ ਜਿਹੜੀਆਂ ਜੰਗੀ ਵਿਧਵਾਵਾਂ ਹੈ, ਉਹਨਾਂ ਦੇ ਨਾਂ ਵੀ ਅਨਾਉਂਸਮੈਂਟ ਕੀਤੇ ਗਏ। ਚੀਫ ਮਿਨਿਸਟਰ ਸਾਹਿਬ ਆਪਣੀ ਸਟੇਜ ਤੋਂ ਉੱਠ ਕੇ ਵੀ ਆਏ, ਪਰ ਪ੍ਰਸ਼ਾਸਨ ਵੱਲੋਂ ਸਾਨੂੰ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਨਾ ਸਾਡੇ ਨਾਲ ਉਹਨਾਂ ਦੀ ਕੋਈ ਗੱਲਬਾਤ ਹੋਈ। ਸਾਨੂੰ ਇਹ ਲੱਗਦਾ ਕਿ ਸਾਨੂੰ ਸਨਮਾਨਿਤ ਨਹੀਂ ਕੀਤਾ ਗਿਆ, ਇਹ ਸਾਨੂੰ ਅਪਮਾਨਿਤ ਕੀਤਾ ਗਿਆ। ਹੁਣ ਮੁੱਖ ਮੰਤਰੀ ਸਾਹਿਬ ਨੂੰ ਨਹੀਂ ਪਤਾ ਕਿ ਕਿਹਨੂੰ ਮਿਲਣਾ, ਨਹੀਂ ਮਿਲਣਾ। ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸੀਗੀ ਕਿ ਸਾਨੂੰ ਬੁਲਾਉਣਾ। ਉੱਥੇ ਸਾਡੇ ਡਿਪਟੀ ਡਾਇਰੈਕਟਰ ਸੈਨਿਕ ਵੈਲਫੇਅਰ Faridkot ਵੀ ਖੜੇ ਸੀਗੇ, mister group captain D S Dhillon. ਉਹਨਾਂ ਦੀ ਨੌਲੇਜ ਦੇ ਵਿੱਚ ਵੀ ਮੈਂ ਲਿਆਂਦਾ, ਪਰ ਉਹ ਕਹਿੰਦੇ ਮੈਂ ਹੈਲਪਲੈਸ ਹਾਂ। ਤੇ ਇਸ ਤੋਂ ਬਾਅਦ ਇਹ ਸਾਨੂੰ ਮੈਂ ਇਹ ਸੋਚਿਆ ਕਿ ਇਹ ਮੈਡਲ ਸਾਨੂੰ ਵਾਪਸ ਕੀਤੇ ਜਾਣ, ਕਿਉਂਕਿ ਅਸੀਂ ਸਾਡੇ ਜੰਗੀ ਵਿਧਵਾਵਾਂ ਹੈ, ਸਾਡੇ ਜਿਹੜੇ ਕਾਰਗਿਲ ਦੇ ਹੀਰੋ ਹੈ, ਉਹਨਾਂ ਦਾ ਅਪਮਾਨ ਮੈਂ ਨਹੀਂ ਸਕਦਾ। ਮੈਂ ਹੁਣ ਡੀਸੀ ਨੂੰ ਇਹ ਆਪਣਾ ਮੈਡਲ ਜਿਹੜਾ ਉਹਨਾਂ ਵੱਲੋਂ ਦਿੱਤਾ ਗਿਆ ਸੀ, ਉਹ ਵਾਪਸ ਕਰ ਰਿਹਾ। ਮੈਂ।